ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦੀਪੇ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਦੋਸਤੋ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਪਾਈਆਂ ਨੇ ਇਸ ਘਰੋਂ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਨਾਲ। ਜਦੋਂ ਪਸ਼ੂ ਨਵੇਂ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੇ ਆ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਈਦੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਡਾਲੇਕੇ ਕਰਨੀ ਆ, ਤਰਨਤਾਰਨ ਸਾਹਿਬ ਤੋਂ ਕੋਈ 8-10 ਕਿਲੋਮੀਟਰ ਦੀ ਦੂਰੀ ਆ। ਇਸੇ ਰੋਡ ਦੇ ਉੱਪਰ ਦੋਸਤੋ ਪਿੰਡ ਮਾਨੋਚਾਲ, ਸ਼ਿਬਾਜਪੁਰ, ਇਹ ਅੱਗੇ ਰੋਡ ਜਿਹੜਾ ਦੋਸਤੋ ਪਿੰਡ ਦਿਆਲਪੁਰਾ ਭਿੱਖੀਵਿੰਡ ਨੂੰ ਚਲਾ ਜਾਂਦਾ। ਅੱਜ ਤਰੀਕ 26 ਮਈ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 10 ਵਜੇ ਦਾ। ਤਿੰਨ ਪਸ਼ੂ ਦਿਖਾਉਣੇ ਆ ਤੁਹਾਨੂੰ। ਇੱਕ ਵਹਿੜ ਦਿਖਾਵਾਂਗੇ ਦੋਸਤੋ ਕੋਈ 12 13 12 ਕੁ ਲੀਟਰ ਤੇ ਜਿਹੜੀ ਚੱਲ ਰਹੀ ਆ, ਤੇ ਦੋ ਮੱਝਾਂ ਦੋਸਤੋ ਗੱਭਣਾਂ ਤੇ ਤੋਕੜ ਆ, ਠੀਕ ਆ ਜੀ। ਤੋਕੜ ਮੱਝਾਂ ਨੇ, ਦੁੱਧ ਵੀ ਥੱਲੇ ਹੈਗਾ ਹੁਣ ਮੌਕੇ ਤੇ ਕਿੰਨਾ ਕਿੰਨਾ ਦੁੱਧ ਤੇ ਕਿੰਨੇ ਮੰਥ ਦੀਆਂ ਅੱਗੇ ਗੱਭਣ ਆ, ਚੈੱਕ ਪਾਸ ਆ, ਉਹ ਪੂਰਾ ਵੇਰਵਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗਾ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਬਾਕੀ ਇੱਕ ਹੋਰ ਆਪਣੀ ਰਿਕੁਐਸਟ ਹੁੰਦੀ ਹੈ ਦੋਸਤੋ, ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾਉਣੇ ਆ, ਵਪਾਰ ਵਪਾਰੀ ਵੀਰਾਂ ਦਾ ਕੰਮ ਆ, ਦੋ ਟਾਈਮ ਤਸੱਲੀ ਕਰਨੀ ਆ, ਚੋਕੇ ਕਰਨੀ ਆ। ਬਾਕੀ ਗੱਭਣ ਪਸ਼ੂ ਆਪਣਾ ਡਾਕਟਰ ਸਾਹਿਬ ਤੋਂ ਚੈੱਕ ਕਰਵਾ ਕੇ ਕਰਨੀ ਆ, ਉਹ ਤੁਹਾਡੇ ਜ਼ਿੰਮੇਵਾਰੀ, ਤੁਹਾਡਾ ਹੱਕ ਬਣਦਾ, ਆਪਣੀ ਤਸੱਲੀ ਆ, ਉਹ ਕ੍ਰਾਈਟੇਰੀਆ ਜਿਹੜਾ ਜ਼ਰੂਰ ਪੂਰਾ ਕਰ ਲਿਆ ਕਰੋ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਦੀਪੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਦੀਪੇ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਠੀਕ ਠਾਕ?
ਬਹੁਤ ਵਧੀਆ ਦੀਪੇ ਭਰਾ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਜੀ।
ਅੱਛਾ ਦੀਪੇ, ਪਸ਼ੂ ਅੱਜ ਵੀ ਤਕਰੀਬਨ ਆਪਣੇ ਕੋਲ ਤਿੰਨ ਕੁ ਨਗ ਪਕਾਊ ਆ ਜੀ।
ਤਿੰਨ ਹੀ। ਹਾਂਜੀ, ਤਿੰਨ ਹੈ।
ਦੋ ਮਹੀਂ ਆ ਗਈਆਂ ਤੇ ਇੱਕ ਵੈੜ ਆ।
ਹਾਂਜੀ।
ਤੇ ਮੱਝਾਂ ਵੈਸੇ ਆਪਣੇ ਕੋਲ ਦੋਵੇਂ ਤੋਕੜ ਗੱਭਣਾ ਜੀ?
ਤੋਕੜਾਂ ਗੱਭਣਾਂ ਸੰਧੂ ਸਾਹਿਬ ਦੋਵੇਂ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮੱਝਾਂ ਦੋਨੋਂ ਤੋਕੜ ਗੱਭਣਾ, ਜਿੱਦਾਂ ਆਪਾਂ ਤੁਹਾਨੂੰ ਫਸਟਲੀ ਜ਼ਿਕਰ ਕਰ ਦਿੱਤਾ ਸੀਗਾ। ਤੇ ਜਿਹੜੀ ਇਹ ਵੈੜ, ਇਹ ਵੀ ਤੋਕੜਾਂ ਵਿੱਚ ਹੀ ਆ ਜਾਂਦੀ ਜਾਂ ਸੱਜਰ ਹੀ ਆ ਜੀ?
ਇਹ ਸੰਧੂ ਸਾਹਿਬ ਜੀ ਬੱਚਾ ਮਰਿਆ, ਹੁਣ ਇਹ ਨਹੀਂ ਪਤਾ ਵੀ ਉਹ ਕਹਿੰਦੇ ਮਹੀਨਾ ਹੋਇਆ ਸੂਈ ਨੂੰ।
ਅੱਛਾ ਜੀ।
ਇਹ ਨਹੀਂ ਪਤਾ ਵੀ ਹੁਣ 2 ਮਹੀਨਿਆਂ ਦੀ ਸੂਈ ਹੈ ਜਾਂ ਤਿੰਨਾਂ ਦੀ ਸੂਈ ਹੈ।
ਅੱਛਾ ਜੀ।
ਪਰ ਵੱਛੀ ਥੱਲੇ ਇਸ ਵਕਤ 12 ਕਿੱਲੋ ਦੁੱਧ ਹੈ ਕੰਡੇ ਵਾਲਾ।
12 ਕਿਲੋ?
ਹਾਂਜੀ।
ਆ ਦੁੱਧ ਚੰਗਾ ਫਿਰ ਹਨਾ।
ਹਾਂਜੀ।
ਬਾਕੀ ਕੱਦ ਕੁੱਦ ਦੀ ਹੈ ਵੱਡੀ ਆ।
ਹਾਂਜੀ, ਤੇ ਅਗਲੇ ਥਣ ਦੀ ਜਮਾਂਦਰੂ ਤਿਲ ਆ।
ਅੱਛਾ ਜੀ।
ਹਾਂਜੀ।
ਅਗਲੇ ਥਣੋਂ ਤਿਲ ਆ, ਇੱਕ ਬਹਿਣੀ ਵਾਲੀ ਸਾਈਡ ਵਾਲੀ।
ਹਾਂਜੀ, ਇੱਕ ਬਹਿਣੀ ਬਾਈ।
ਠੀਕ ਹੈ ਜੀ।
ਹਾਂਜੀ।
ਲੈ ਵੀ ਦੀਪੇ, ਸ਼ੁਰੂਆਤ ਕਿਹੜੇ ਪਸ਼ੂ ਤੋਂ ਕਰਦੇ ਆ? ਇੱਥੋਂ ਹੀ ਕਰ ਲਈਏ ਬੇਸ਼ੱਕ, ਵੈੜ ਤੋਂ ਹੀ ਕਰ ਲਈਏ।
ਵੱਛੀ ਤੋਂ ਕਰਦੀ ਸ਼ੁਰੂ, ਬੈਠ ਤੇ ਕਰ।
ਤੇ ਲਓ ਵੀ ਦੋਸਤੋ, ਬਿਨ ਬੱਚੇ ਤੋਂ ਆ, ਜਿੱਦਾਂ ਤੁਹਾਨੂੰ ਇਨਫੋਰਮੇਸ਼ਨ ਦੇਤੀ ਆ ਵੀ 12 ਕੁ ਲੀਟਰ ਦੁੱਧ ਇਹਦੇ ਥੱਲੇ ਆ। ਕੱਦ ਵੱਡਾ ਹੈ, ਰੰਗ ਪ੍ਰਿੰਟ ਤੁਸੀਂ ਵੇਖ ਕੇ ਚੈੱਕ ਕਰ ਲਓ, ਐਚਐਫ ਬਰੀਡ ਦੇ ਵਿੱਚ ਆ। ਤੇ 12 ਕਿਲੋ ਦੁੱਧ ਆ ਦੋ ਟਾਈਮ, ਚਾਹੇ ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰ ਲਿਓ, ਠੀਕ ਹੈ ਜੀ। ਇੱਕ ਬਹਿਣੀ ਬਾਈ ਵਾਲੀ ਸਾਈਡ ਦੋਸਤੋ ਜਿਹੜੀ ਅਗਲੇ ਥਣੋਂ ਤਿਲ ਆ, ਬਾਕੀ ਤਿੰਨੇ ਥਣ ਪ੍ਰੋਪਰ ਵਰਦੇ ਆ, ਤਿੰਨੇ ਚੱਲਦੇ ਆ, ਠੀਕ ਹੈ ਜੀ। ਸੋ ਇੱਕ ਵਾਰੀ ਤੋੜ ਕੇ ਆਪਾਂ ਤੁਹਾਨੂੰ ਲੰਬਾ ਦਿਖਾ ਦਿੰਨੇ ਆ। ਲਓ।
ਬੋਰੀ ਸੁੱਟ ਦੇ ਇੱਥੇ, ਬੋਰੀਆਂ ਸੁੱਟ ਦੇ।
ਕੋਈ ਗੱਲ ਨੀ, ਕੋਈ ਗੱਲ ਨੀ। ਬਾਕੀ ਦੀਪੇ ਤਿੰਨੇ ਥਣ ਵਰਦੇ ਵਰਦੇ ਪੂਰੇ ਆ, ਪੂਰੀ ਚਵਾਈ ਚੁਈ।
ਮੈਂ ਨਾ ਬਹੁਤੀ ਜ਼ਿਆਦੀ ਚੋਣ ਚੰਗੀ ਆ ਤੇ ਵੱਛੀ।
ਠੀਕ ਹੈ ਜੀ।
ਹਾਂਜੀ।
ਤੇ ਸੂਆ ਹੋਊਗਾ ਤੀਜਾ ਜਾਂ ਦੂਜਾ ਹੋਊਗਾ ਜੀ?
ਦੂਜਾ ਦੂਜਾ ਜੀ, ਗਰੰਟਡ ਦੂਜਾ।
ਦੂਜਾ ਸੂਆ।
ਹਾਂਜੀ।
ਵੱਡੀ ਵੱਛੀ ਆ ਪੂਰੀ।
ਲਓ ਜੀ, ਠੀਕ ਹੈ ਜੀ। ਸੋ ਕੱਦ ਵੱਡਾ ਦੋਸਤੋ, ਠੀਕ ਆ। ਬਾਕੀ ਸੂਈ ਨੂੰ ਸਮਾਂ ਕੋਈ ਐਸਟੀਮੇਟਡ ਆ, ਕੋਈ 2, ਕੋਈ 2.5, 3 ਮਹੀਨੇ ਵੀ ਮੰਨ ਸਕਦਾ, ਕਿਉਂਕਿ ਬਿਨ ਬੱਚੇ ਤੋਂ ਆ, ਠੀਕ ਹੈ ਜੀ। ਬਾਕੀ ਦੁੱਧ ਦੇ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ। ਤੇ ਬਾਕੀ ਥਣ ਦੇ ਵਾ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਜਿਹਾ ਖੁੱਲੀ ਜਗ੍ਹਾ ਤੇ ਜਾ ਕੇ ਤਸੱਲੀ ਨਾਲ ਦਿਖਾ ਦਿੰਦੇ ਆ। ਚਾਰ ਥਣ, ਬਾਕੀ ਇੱਕ ਥਣੋਂ ਜਿਹੜੀ ਦੋਸਤੋ ਤੇਲ ਆ, ਉਹ ਕਿਹੜੇ ਥਣੋਂ ਤੇਲ ਆ ਵੈਸੇ ਆਪਾਂ ਤੁਹਾਨੂੰ ਪੂਰਾ ਸਮਝਾ ਵੀ ਦਿੰਦੇ ਆ। ਬਹੁਤੇ ਵੀਰਾਂ ਨੂੰ ਕਈ ਵਾਰ ਸ਼ੰਕਾ ਰਹਿ ਜਾਂਦੀ ਹੈ। ਦੀਪੇ ਰੋਕ ਲਈ 2 ਮਿੰਟ। ਲਓ ਜੀ, ਸੋ ਉਲਟ ਪਾਸੇ ਲਈ ਬਹਿਣੀ ਜਿਹੜੀ ਦੋਸਤੋ ਅਗਲਾ ਥਣ ਜਿਹੜਾ ਉਸ ਥਣੋਂ ਤੇਲ ਆ। ਬਾਕੀ ਇੱਕ ਬਹਿਣੀ ਵਾਲਾ ਜਿਹੜਾ ਆ ਤੁਸੀਂ ਵੇਖੋ ਥਣ ਆ। ਲਓ ਜੀ, ਪਰਲੇ ਪਾਸੇ ਦਾ ਜਿਹੜਾ ਦੋਸਤੋ ਅਗਲਾ ਥਣ ਉਸ ਥਣੋਂ ਤੇਲ ਜਿਹੜਾ ਬਿਲਕੁਲ ਤੁਸੀਂ ਸਾਹਮਣੇ ਦੇਖ ਰਹੇ ਜੀ। ਸੋ ਚਾਰ ਥਣ ਤੇ ਚੌਂ ਦੇ ਵਿੱਚੋਂ ਇੱਕ ਥਣ ਜਿਹੜਾ ਵੀਰਾਂ ਦਾ ਜਮਾਂਦਰੂ ਤੇਲ ਆ, ਤਿੰਨੇ ਥਣ ਵਰਦੇ ਆ। ਤਿੰਨਾਂ ਥਣਾਂ ਦੇ ਵਿੱਚੋਂ 12 ਕਿਲੋ ਦੁੱਧ ਦੀ ਕਪੈਸਿਟੀ ਦੇ ਥੱਲੇ ਹਾਜ਼ਰ। ਸੋ ਬਾਕੀ ਫੇਸ ਫੂਸ ਕੁਆਲਿਟੀ ਚੰਗੀ ਕਰਮਾਂ ਵਾਲੀ, ਕੱਦ ਵੱਡਾ, ਠੀਕ ਆ।
ਆ ਦੂਜੀ ਬੋਰੀ ਵਿਛਾ ਆਹ ਪਈ। ਬਾਕੀ ਸੰਧੂ ਸਾਹਿਬ ਵੰਗਾ ਭਾਵੇਂ ਉਹਨੂੰ ਪਾਓ ਭਾਵੇਂ ਨਾ ਪਾਓ, ਇੰਨੀ ਠੰਡੀ, ਬਹੁਤ ਜ਼ਿਆਦਾ ਠੰਡੀ ਦੇਖੋ।
ਅੱਛਾ ਵੀ ਠੰਡੀ ਧੀਰੀ ਆ, ਸੀਲ ਸਲੱਗ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਵੰਗਾ ਪਾਉਣਾ ਕਿਸੇ ਵੀਰ ਨੇ ਪਾ ਲਓ, ਆਪਦੀ ਖੁਸ਼ੀ ਆ ਤੁਹਾਡੀ, ਅਦਰਵਾਈਜ਼ ਲੋੜ ਹੀ ਨਹੀਂ ਕਿ ਇਸੇ ਤਰ੍ਹਾਂ ਚਵਾਈ ਕਰ ਲਓਗੇ, ਠੀਕ ਆ। ਸੋ ਸੀਲੀਆਂ ਸੂਲੀਆਂ ਪੂਰੀਆਂ ਨੇ ਤੇ 12 ਕਿਲੋ ਇਸ ਵਕਤ ਦੁੱਧ ਆ। ਤੇ ਮੁੱਲ ਵੀ ਪੁੱਛ ਲੈਂਦੇ ਆ ਦੀਪੇ, ਦੇ ਕਿੰਨੇ ਦੀ ਦੇਣੀ ਆ ਵੀਰ?
ਸੰਧੂ ਸਾਹਿਬ ਮੁੱਲ 35,000, 32 ਦੀ ਦੇ ਦਈਏ।
ਹਾਂ, 32,000 ਦੀ।
ਹਾਂਜੀ
32 ਦੀ ਦੇ ਦਿਓ ਵੀਰ, ਜੇ 32 ਦੀ ਦੇਣੀ ਆ ਤੇ। ਹੋਰ ਕਰ ਦਿਓ ਲੈਸ, ਕਰ ਦੋ ਮਾਨਤਾਨ, ਆਪੇ ਖੁੱਲਾ ਕਰ ਦਈਏ ਵੀ ਭੈਣ ਭਰਾ ਕੋਈ ਲੈ ਜੇ ਤੇ ਚਲੋ ਗੋਣੀ ਗਾਵੇ।
ਬਾਕੀ ਤੁਸੀਂ ਦੱਸ ਦਿਓ ਬਾਕੀ। 31,000 ਦੀ ਦੇ ਦਾਂਗੇ, 31 ਦੀ ਦੇ ਦਾਂਗੇ।
ਹਾਂਜੀ, 31 ਦੀ।
ਹਾਂਜੀ
ਲਓ ਦੋਸਤੋ, 31,000 ਯੈਸ ਨੂੰ ਆ, ਠੀਕ ਹੈ ਜੀ। 31,000 ਦੇ ਵੀਰਾਂ ਦਾ ਵੀ ਦੇ ਦਿਆਂਗੇ 12 ਕਿਲੋ ਦੁੱਧ। ਸੋ ਚੋ ਕੇ ਪਸਮਾ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਆਹ ਵੈੜ।
ਵੱਛੀ ਚੰਗੀ ਬੜੀ ਸੰਧੂ ਸਾਹਿਬ, ਥਣ ਤੋਂ ਹੀ ਬਸ ਵੱਜ ਜਿਹੜੀ ਲੱਗੀ ਆ।
ਠੀਕ ਆ ਜੀ, ਬਸ ਜੀ ਬਸ।
ਹਾਂਜੀ
ਲੈ ਵੀ ਦੀਪੇ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਇਹ ਮੱਝ ਆਪਣੇ ਕੋਲ ਖੜੀ ਹੈ ਵੀਰ,
ਇਹ ਸੰਧੂ ਸਾਹਿਬ ਦੂਜਾ ਸੂਆ ਮਈ, 7 ਮਹੀਨਿਆਂ ਦੀ ਗੱਭਣਿਆ, ਤੀਜੇ ਸੂਬੇ ਦੀ ਗਾਂ ਦੀ ਗੱਭਣਿਆ ਜੀ।
ਦੂਜਾ ਸੂਆ, ਤੀਜੇ ਸੂਬੇ ਲਈ ਗੱਭਣ। ਅੱਛਾ ਜੀ, ਲਓ ਜੀ, ਤੀਜੇ ਸੂਬੇ ਲਈ ਦੋਸਤੋ ਗੱਭਣ ਆ।
ਇੱਧਰ ਦੇਖੋ।
ਹੁਣ ਦੂਜੇ ਸੂਬੇ ਦੇ ਵਿੱਚ ਦੁੱਧ ਚੱਲ ਰਿਹਾ ਕੋਈ ਥੱਲੇ?
ਹਾਂਜੀ ਹਾਂਜੀ 4 ਕਿਲੋ ਅੱਠੀਂ ਪਾਰੀ ਮਿਲਦੀ ਹੈ ਜੀ।
ਕਿੰਨਾ ਕੁ ਹੋਊਗਾ ਜੀ? ਅੱਠੀ ਪਾਰੀ ਆ ਦੋਸਤੋ, 4 ਕਿਲੋ ਦੁੱਧ।
ਹਾਂਜੀ ਤੇ ਬਾਕੀ ਹਿੱਲੂਗੀ ਨਾ ਮੈਂ।
ਠੀਕ ਹੈ ਜੀ।
ਹਾਂਜੀ ਕਿਸੇ ਦੇ ਘਰੇ ਜਾ ਕੇ ਉਹਨਾਂ ਹਿੱਲੂਗੀ।
ਲਓ ਜੀ,
ਸਵੇਰੇ ਆਪਾਂ ਲਿਆ ਕੇ ਚੋਈ ਆ ਤੇ ਆਪਾਂ।
ਠੀਕ ਹੈ। ਸੋ ਇੱਕ ਡੰਗ ਮਿਲਦੀ ਹੈ ਦੋਸਤੋ ਅੱਠੀ ਪਾਰੀ ਤੋਂ ਵੀ, ਕਈ ਵੀਰ ਕਈਆਂ ਵੀਰਾਂ ਨੂੰ ਪਤਾ ਨਹੀਂ ਲੱਗਦਾ ਕਿ ਇੱਕੋ ਟਾਈਮ ਮਿਲਦੀ ਆ, ਇੱਕ ਡੰਗ ਮਿਲਦੀ ਆ ਤੇ 4 ਕਿਲੋ ਇੱਕ ਟਾਈਮ ਪੂਰਾ, ਹੋਰ ਛੱਟਾ ਕਿਸੇ ਤਰ੍ਹਾਂ ਦਾ ਕੋਈ।
ਹਾਂਜੀ ਹਾਂਜੀ 4 ਕਿਲੋ, ਕੋਈ ਨਾੜ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ,
ਹਾਂਜੀ ਦੋ ਟਾਈਮ ਕੋਈ ਆਪਣੀ ਚੋਗ ਲੈ ਜੇ।
ਠੀਕ ਆ।
ਠੀਕ ਹੈ ਜੀ।
ਅੱਛਾ ਦੀਪੇ, ਤੁਹਾਡੇ ਕੋਲ ਵੀ ਵਪਾਰ ਲਾਈਨ ਦੇ ਵਿੱਚ ਅੱਗੋਂ ਆਈ ਆ, ਆਉਂਦਿਆਂ ਸਾਰੀ ਪਹਾੜੇ ਤੇ ਮਿਲੀ।
ਆਪਣੇ ਤੋਂ ਸਵੇਰੇ ਆਈ ਸਾਨੂੰ। ਉਹ ਨਹੀਂ, ਆਪਣੇ ਸਵੇਰੇ ਟੀਕਾ ਲਾ ਕੇ ਚੋਈ ਆ।
ਅੱਛਾ ਜੀ, ਠੀਕ ਆ ਵੀਰ।
ਹਾਂਜੀ, ਬੈਠਾ ਰਿਹਾ ਥੱਲੇ ਪਰ ਪਸਮੀ ਨਹੀਂ।
ਅੱਛਾ ਅੱਛਾ, ਮਤਲਬ ਕਿ ਭੁੜਕਦੀ ਭੜਕਦੀ ਨਹੀਂ, ਫਿਰ ਆ ਜਾਊਗੀ, ਮਤਲਬ ਕਿ ਜੇਕਰ ਕੋਈ ਦਿਨੇ ਕੋਈ ਅਗਲੇ ਘਰ ਜੀਜੂ ਧਰ ਗਈ ਤੇ ਪਹਾੜੇ ਤੇ ਫਿਰ ਆ ਜਾਊਗੀ।
ਹਾਂਜੀ, ਨਾ ਲੱਤ ਨਹੀਂ ਲਾਊਗੀ, ਲੱਤ ਨਾ ਲਾਊਗੀ, ਆਪਾਂ ਅਗਲੇ ਘਰ ਦੇ ਵੀ ਗਰੰਟੀ ਦੇਣੀ। ਹਾਂਜੀ ਹਾਂਜੀ,
ਤੇ 7 ਮਹੀਨੇ ਪੂਰੇ ਕਰ ਗਈ ਜਾਂ 7ਵੇਂ 'ਚ ਚੱਲ ਰਹੀ ਆ?
7 ਮਹੀਨਿਆਂ ਥੋੜੇ ਦਿਨ ਘੱਟ ਆ, ਪੂਰੇ ਸੱਤਾਂ ਦੀ ਜੋਏ। ਕੋਈ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਫਿਰ ਲੈ ਜੇ।
ਪੂਰੇ 7 ਦੀ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 4 ਕਿਲੋ ਦੁੱਧ ਅਠਪਹਿਰੀ ਮਿਲਦੀ ਆ। ਅੱਗੇ ਤੀਜੇ ਸੂਬੇ ਲਈ ਗੱਭਣ ਆ, ਠੀਕ ਹੈ ਜੀ, ਅੱਗੇ ਤੀਜੇ ਸੂਬੇ ਲਈ ਗੱਭਣ ਆ ਤੇ ਹੁਣ ਮੌਕੇ ਦੂਜੇ ਸੂਬੇ ਦੇ ਵਿੱਚ ਜਿਹੜਾ ਦੁੱਧ 4 ਕਿਲੋ ਚੱਲ ਰਿਹਾ, ਠੀਕ ਆ।
ਇੱਥੇ ਵਿਛਾ, ਪਿੱਛੇ ਵਿਛਾਂ ਬੋਰੀਆਂ ਓਏ।
ਲਓ ਜੀ, ਠੀਕ ਆ। ਸੋ ਕਈ ਵਾਰ ਦੋਸਤੋ ਪਸ਼ੂ ਨਵੀਂ ਥਾਂ ਤੇ ਆਉਂਦਾ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ ਵੀ ਪਸ਼ੂ ਇੱਕ ਅੱਧਾ ਦਿਨ ਜਾ ਕੇ ਟੀਕਾ, 2 ਦਿਨ ਟੀਕਾ ਵੀ ਲਵਾ ਸਕਦਾ, ਕਿਉਂਕਿ ਤੋਕੜ ਪਸ਼ੂ ਜਿਹੜਾ ਉਹ ਟੀਕਾ ਵੀ ਲਵਾ ਸਕਦਾ ਨਵੀਂ ਥਾਂ ਤੇ ਜਾ ਕੇ। ਫਿਲਹਾਲ ਆਹ ਦੇਖੋ ਜੀ। ਵੈਸੇ ਦੀਪੇ ਆਪਣੇ ਹੱਥੀਂ ਆਪ ਚੈੱਕ ਕਰਵਾਈ ਆਪਾਂ, ਹੈਂ।
ਹਾਂਜੀ ਹਾਂਜੀ, ਚੈੱਕ ਕਰਵਾ ਕੇ ਫਿਰ ਲਿਆਂਦੀ ਆ ਜੀ।
ਬਿਲਕੁਲ ਜੀ।
ਹਾਂਜੀ, ਬਾਕੀ ਚੋਣ ਚੂਣ ਬਹੁਤ ਜ਼ਿਆਦਾ ਚੰਗੀ। ਹਾਂਜੀ,
ਲਓ ਜੀ, ਠੀਕ ਹੈ ਜੀ। ਸੰਧੂ।
ਬਾਕੀ ਥਣ ਥੁਣ ਵਿਖਾ ਦਿਓ,
ਲਓ ਜੀ। ਸੋ ਮੋਸਟਲੀ ਜਿਹੜੇ ਆਪਣੇ ਬੈਠ ਕੇ ਚਵਾਈ ਕਰਦੇ ਆ ਦੋਸਤੋ, ਠੀਕ ਹੈ ਜੀ, ਬਹਿਣੀ ਵਾਲੀ ਸਾਈਡ ਤੋਂ ਆ ਤੁਸੀਂ ਵੇਖੋ। ਸੋ ਥਣਾ ਥੁਣਾ ਦਾ ਸਾਈਜ਼, ਬਾਕੀ ਕੋਈ ਵਾਧ ਘਾਟ ਨਹੀਂ ਗੀ। ਦੀਪੇ ਦੇ ਦੱਸਣ ਅਨੁਸਾਰ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਵਾਧ ਨਹੀਂ, ਘਾਟ ਨਹੀਂ।
ਕੋਈ ਛੱਟਾ ਨਹੀਂ ਜੀ। ਜਿਹੜੀ ਗੱਲ ਆਪਾਂ ਹੋਊਗੀ ਪਹਿਲਾਂ ਦੱਸਾਂਗੇ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ
ਕਿਉਂ ਬਾਅਦ ਵਿੱਚ ਕਿਸੇ ਸੱਜਣ ਨੇ ਦੂਰੋਂ ਨੇੜੇ ਆਉਣਾ ਤੇ ਦੀਪੇ ਕਿੰਨੇ ਕੁ ਦੀ ਦੇ ਦੇਣੀ 7 ਮਹੀਨਿਆਂ ਦੀ ਗੱਭਣ ਜਿਹੜੀ?
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ, ਇਹਦਾ ਮੁੱਲ 60,000, 55 ਦੀ ਦੇ ਦਾਂਗੇ।
ਅੱਛਾ ਜੀ, 55 ਦੀ ਕਰਦਾ ਹੀ ਹੋਰ ਮਾਨਤਾਨ ਕਰਦੀ ਫਿਰ।
ਹਾਂਜੀ, ਚਲੋ ਹੋਰ ਹਜ਼ਾਰ ਛੱਡ ਦਿੰਦੇ।
ਆ ਕਰਦੀ ਖੁੱਲਾ ਡੁੱਲਾ ਮਾਨਤਾਨ, ਕੋਈ ਵੀਰ ਆਵੇ ਤੇ ਕੋਈ ਗੁਣ ਗਾਵੇ, ਕੋਈ ਸਸਤੇ ਪਸ਼ੂ ਆਪਾਂ ਬਿਲਕੁਲ ਜਾਇਜ਼ ਦੇਣੇ ਆ।
ਹਾਂਜੀ, ਪਰ ਸੰਧੂ ਸਾਹਿਬ ਮੈਂ ਬੜੀ ਵੇਖੋ ਚੰਗੀ, ਆਪਾਂ ਮੈਂ ਤੇ ਤੁਹਾਨੂੰ ਪਤਾ ਆਪਣਾ ਰੇਟ ਬਿਲਕੁਲ ਜਾਇਜ਼ ਹੁੰਦਾ।
ਹਾਂਜੀ ਹਾਂਜੀ।
ਹਾਂਜੀ,
ਲਓ ਵੀ 54,000 ਦੀ ਦੋਸਤੋ, ਕੋਈ ਕਸਰ ਕੱਢ ਕੇ ਕੋਈ ਹਜ਼ਾਰ ਖੰਡ ਦੀ 54,000 ਦੀ ਮਿਲ ਜੂਗੀ।
ਇੱਧਰ ਦੇਖੋ,
ਤੇ ਦੁੱਧ ਵੀ ਇਹ ਕਰਮਾਂ ਵਾਲੀ ਦੇ ਥੱਲੇ ਬਾਕੀ 3 ਕੁ ਮਹੀਨੇ ਅੱਗੇ ਰਹਿ ਗਏ ਸੂਣ ਦੇ, ਠੀਕ ਹੈ ਜੀ। 7ਵੇਂ ਮਹੀਨੇ ਦੇ ਵਿੱਚ ਚੱਲ ਰਹੀ ਹੈ, 7ਵਾਂ ਮਹੀਨਾ ਤੁਸੀਂ ਕੰਪਲੀਟ ਹੀ ਸਮਝੋ। ਲੈ ਵੀ ਦੀਪੇ, ਅੱਗੇ ਜਿਹੜੀ ਆਪਣੇ ਕੋਲ ਤੀਸਰੇ ਨੰਬਰ ਤੇ ਆ ਮੱਝ ਆ ਗਈ ਆ,
ਇਹ ਸੰਧੂ ਸਾਹਿਬ ਤੀਜਾ ਸੂਆ।
ਤੀਜਾ ਸੂਆ, ਤੇ ਇਹਦਾ ਕੀ ਕੀ ਡਿਟੇਲ ਆ ਜੀ ਦੀ?
ਹਾਂਜੀ, 5 ਮਹੀਨਿਆਂ ਦੀ ਗੱਭਣ ਆ ਜੀ।
ਪੰਜਾਂ ਕੁ ਦੀ।
ਇਹ ਵੀ ਇੱਕੇ ਵੇਲੇ ਹੀ ਮਿਲਦੀ ਹੈ ਜੀ।
ਠਪਾਰੀ ਮਿਲਦੀ ਆ।
ਠਪਾਰੀ ਮਿਲਦੀ ਹੈ।
ਠਪਾਰੀ ਮਿਲਦੀ ਆ। ਤੇ ਇਹ 5 ਮਹੀਨੇ ਦੀ ਵੀ ਪੂਰੇ ਹੋ ਗਏ ਕਿ ਪੰਜਵਾਂ ਮਹੀਨਾ?
ਪੂਰੇ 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 5 ਮਹੀਨੇ।
5 ਮਹੀਨੇ ਪੂਰੇ ਹੋ ਗਏ ਆ।
1 ਤਰੀਕ ਨੂੰ 6ਵਾਂ ਮਹੀਨਾ ਲੱਗ ਜਾਣਾ ਜੀ।
1 ਜੂਨ ਨੂੰ।
ਹਾਂਜੀ।
ਲਓ ਜੀ, ਤੇ ਦੁੱਧ ਕਿੰਨਾ ਦੱਸਿਆ ਜੀ?
3 ਕਿੱਲੋ।
3 ਕਿੱਲੋ ਮਿਲਦੀ ਆ ਵੀ ਪਹਾੜੇ ਤੇ।
ਹਾਂਜੀ, ਇਹ ਪਹਾੜੇ ਤੇ, ਪਹਾੜੇ ਤੇ।
ਠੀਕ ਆ ਜੀ। ਨਾਲੇ ਤੁਸੀਂ ਆਂਦੇ ਸੀ ਵੀ ਆਪਣੇ ਕੋਲ ਆਣ ਕੇ ਟੀਕਾ ਟੂਕਾ ਇੱਕ ਟਾਈਮ ਲਿਆ।
ਉੱਥੇ ਵਾ ਪਹਾੜੇ ਤੇ ਚੋਈਆਂ ਵਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਨਵੀਂ ਥਾਂ ਤੇ ਆ ਕੇ ਮੈਂ ਪਹਿਲਾਂ ਜ਼ਿਕਰ ਕਰਤਾ, ਨਵੀਂ ਥਾਂ ਤੇ ਪਹਿਲਾਂ ਜ਼ਿਕਰ ਕਰਤਾ ਵੀ ਪਸ਼ੂ ਕਰ ਜਾਂਦਾ ਉੱਪਰੀ ਥਾਂ ਤੇ ਆ ਕੇ, ਨਵੇਂ ਘਰ ਜਾ ਕੇ ਪਸ਼ੂ ਕਰ ਜਾਂਦਾ।
ਵੀ ਲੱਤ ਨਾ ਲਾਉਣਗੀਆਂ ਦੋਵੇਂ ਮਈਆਂ, ਲੱਤ ਨਾ ਲਾਉਣਗੀਆਂ।
ਪਿੱਛੋਂ ਵੀਰਾਂ ਦਾ ਵੀ ਆਪਾਂ ਵੀ ਬਿਲਕੁਲ ਪਹਾੜੇ ਤੇ ਚੋ ਕੇ ਲਿਆਂਦੀ ਸੀਗੀ। ਤੇ 3 ਕਿੱਲੋ ਦੁੱਧ, ਠੀਕ ਹੈ ਜੀ, ਤੇ 5 ਮਹੀਨੇ ਕੰਪਲੀਟ ਹੋ ਚੁੱਕੇ ਆ, ਠੀਕ ਹੈ ਜੀ, 1 ਜੂਨ ਨੂੰ। ਤੇ ਸੂਆ ਅੱਗੇ ਦੀਪੇ ਕਿੰਨਾ ਮੰਨਦੇ ਆ ਫਿਰ?
ਤੀਜਾ ਹੀ ਤੀਜਾ।
ਅੱਛਾ ਜੀ, ਲਓ ਜੀ, ਬਾਕੀ ਚਲੋ ਸਮਝ ਵੀਰ ਦੀ, ਹਰ ਇੱਕ ਨੇ ਆਪੋ ਆਪਣੀ ਸਮਝ ਵੇਖਣੀ ਆ ਜੀ।
ਹਾਂਜੀ, ਬਾਕੀ ਕੋਈ ਆਪਣੀ ਸਮਝ ਕਰ ਲੇ। ਹਾਂਜੀ ਹਾਂਜੀ।
ਕਈ ਵਾਰ ਦੋਸਤੋ ਤੀਜਾ ਕਹਿਤਾ ਜਾਂ ਦੂਜਾ ਕਹਿਤਾ, ਉਹਦੇ ਮਗਰ ਨਾ ਰਿਹਾ ਕਰੋ ਤੁਸੀਂ, ਕੋਈ ਵੀਰ ਆਪਣੀ ਸਮਝ ਨਾਲ ਚੌਥੇ ਮੰਨ ਲਓ, ਅੱਗੇ ਕਿਸੇ ਵੀਰ ਦੀ ਆਪੋ ਆਪਣੀ ਸਮਝ ਹੁੰਦੀ ਆ। ਤੇ 5 ਮਹੀਨੇ ਕੰਪਲੀਟ, 3 ਕਿਲੋ ਦੁੱਧ, 8 ਪੈਰੀ ਮਿਲਦੀ ਆ, ਠੀਕ ਆ ਜੀ, ਜਿਹੜੀ ਆਪਾਂ ਤੁਹਾਨੂੰ ਇਹ ਲਾਸਟ ਵਿੱਚ ਮੱਝ ਦਿਖਾ ਰਹੇ ਹਾਂ। ਲਓ ਜੀ, ਠੀਕ ਹੈ ਜੀ। ਹਾਈਟ ਕੱਦ ਦੀ ਜੇਕਰ ਗੱਲ ਕਰ ਲਈਏ ਦੋਸਤੋ, ਮੀਡੀਅਮ ਹਾਈਟ ਦੇ ਵਿੱਚ, ਪਤਲੇ ਪਿੰਡੇ ਦੀ। ਆ ਜਾਓ ਦੀਪੇ। ਠੀਕ ਹੈ ਜੀ। ਲਓ ਦੋਸਤੋ, ਇਹ 5 ਮਹੀਨਿਆਂ ਦੀ ਜਿਹੜੀ ਆਪਾਂ ਤੁਹਾਨੂੰ ਗੱਭਣ ਦਿਖਾਉਣ ਲੱਗੇ ਹਾਂ, ਠੀਕ ਹੈ ਜੀ। ਤੇ ਦੁੱਧ 3 ਕਿਲੋ ਤੇ ਤੋਕੜ ਗੱਭਣ ਜਿਹੜੀ ਮੱਝ ਆ, ਠੀਕ ਹੈ ਜੀ। ਸੋ ਕਾਫੀ ਵੀਰਾਂ ਦੀ ਖਰੀਦ ਹੁੰਦੀ ਹੈ ਵੀ ਤੋਕੜ ਗੱਭਣ ਪਸ਼ੂ ਖਰੀਦਣ ਦੀ। ਅੱਜ 2 ਤੋਕੜ ਗੱਭਣ ਪਸ਼ੂ ਸੀਗੇ, ਜਿਹੜੀਆਂ 2 ਮੱਝਾਂ ਤੁਹਾਨੂੰ ਦਿਖਾ ਦਿੱਤੀਆਂ, ਉਹਨਾਂ ਦੇ ਵਿੱਚੋਂ ਇਹ ਲਾਸਟ ਵਿੱਚ ਆ। ਠੀਕ ਆ ਦੀਪੇ, ਇਹਦਾ ਕੀ ਮੁੱਲ ਫਿਰ ਕਰਦੇ ਪਏ ਜੀ?
ਇਹਦਾ ਮੁੱਲ ਸੰਧੂ ਸਾਹਿਬ 55,000।
55।
ਹਾਂਜੀ।
55। ਕੋਈ ਕਰੋ ਮਾਨਤਾਨ ਵਿੱਚੋਂ ਛੋਟ ਛਾਪਾ ਕਰੀਏ।
53 ਦੀ ਦੇ ਦਈਏ ਜੀ।
53 ਦੀ।
ਹਾਂਜੀ।
ਚਲ ਵੇਖ ਲਿਆ ਜੇ, ਹੋਰ ਵੀ ਕਿਸੇ ਵੀਰ ਗਏ ਆਏ ਗਏ ਤਾਂ ਜ਼ਰੂਰ।
ਜੋੜਾ ਹੀ ਕੋਈ ਲਊਗਾ ਤੇ ਇੱਕ ਪੰਜ ਦਾ ਦੇ ਦਾਂਗੇ।
ਜੋੜਾ ਹੀ ਤੋਕੜ ਗੱਭਣ ਮਈਆਂ ਦਾ ਜੋੜਾ ਹੀ ਕੋਈ ਲਊਗਾ ਇੱਕ ਪੰਜ ਦਾ।
ਹਾਂਜੀ ਹਾਂਜੀ।
ਲਓ ਜੀ,
ਇਹਦੇ ਚ ਛੋੜ ਹੀ ਕਰਨੀ ਸਿਰਫ 500 ਰੁਪਈਆ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਵੈਸੇ ਪਸ਼ੂ ਤੁਹਾਨੂੰ ਕੱਲੇ ਕੱਲੇ ਦਾ ਰੇਟ ਮਿਲ ਹੀ ਗਿਆ, ਠੀਕ ਹੈ ਜੀ। ਬਾਕੀ ਜੋੜਾ ਕਿਸੇ ਵੀਰ ਨੇ ਪਾਉਣਾ ਤੇ ਗੱਭਣ ਤੋਕੜਾਂ ਦਾ 1,05,000 ਦੇ ਵਿੱਚੋਂ ਵੀਰਾਂ ਦਾ 500 ਰੁਪਇਆ ਛੋਟ ਹੀ ਕਰਾਂਗੇ। ਤੇ ਮੱਝਾਂ ਤੁਸੀਂ ਦੇਖ ਲਈਆਂ ਨੇ ਪ੍ਰੋਪਰ, ਬਾਕੀ ਥਣ ਲੇਵੇ ਦੀਆਂ ਸਾਫ ਸੁਥਰੀਆਂ ਨੇ। ਕੋਈ ਵੀਰ ਚੋ ਕੇ ਵੇਖਣਾ ਚਾਹੁੰਦਾ ਤੇ ਤੁਸੀਂ ਘਰ ਆਣ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਇਹ ਅੱਜ ਟੋਟਲ 3 ਪਸ਼ੂ ਆ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ ਵੀਰ ਦੀਪੇ ਦੇ ਘਰੋਂ, ਪਿੰਡ ਡਾਲੇਕੇ। ਤੇ ਦੀਪੇ, ਇੱਕ ਨੰਬਰ ਬੋਲ ਦਈਏ ਵੀਰ ਆਪਣੇ।
62838।
ਹਾਂਜੀ।
76190, 87288 ਤੇ 41354।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਇਹ ਤਿੰਨ ਨਗ ਸੀ ਅੱਜ ਵਿਕਾਊ, ਪਸ਼ੂ ਆਉਂਦੇ ਰਹਿੰਦੇ ਆ, ਠੀਕ ਹੈ ਜੀ। ਤੇ ਹੋਰ ਕੋਈ ਗੱਲਬਾਤ?
ਬਸ ਭਾਜੀ, ਮਿਹਰਬਾਨੀ, ਹੋਰ ਬਾਕੀ ਤੇ ਠੀਕ ਠਾਕ ਹੈ।
ਠੀਕ ਆ ਭਰਾ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ।
ਮਫਲਰ ਲਿਆ ਕੇ ਦੋ ਭਾਜੀ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।